fazilka ਦੇ ਪਿੰਡ lakhe ke utar ਧੰਨ ਧੰਨ ਬਾਬਾ ਕੜਾਹੀਆਂ ਵਾਲਾ ਜੀ ਦੇ ਦਰਬਾਰ ਤੇ ਲੱਗਿਆ ਸਾਵਣ ਮਹੀਨੇ ਦਾ ਮੇਲਾ, ਲੱਗੀਆਂ ਰੌਣਕਾਂ। fazilka ਦੇ ਪਿੰਡ lakhe ke utar ਧੰਨ ਧੰਨ ਬਾਬਾ ਕੜਾਹੀਆਂ ਵਾਲਾ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਬਾਰੇ ਦੱਸ ਦਈਏ, ਇਹ ਮੇਲਾ ਸਾਲ ਦੇ ਵਿੱਚ ਦੋ ਵਾਰ ਲਗਾਇਆ ਜਾਂਦਾ ਹੈ, ਜੋ ਸਾਵਣ ਮਹੀਨੇ ਦੀ ਪਹਿਲੀ, ਦੂਜੀ ਅਤੇ ਮਾਘ ਮਹੀਨੇ ਦੀ ਪੰਜਵੀਂ, ਛੇਵੀਂ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ 2 ਦਿਨ ਲਗਾਤਾਰ ਵਰਤਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਸ਼੍ਰੀ ਅਖੰਡ ਪਾਠ ਦੇ ਭੋਗ ਵੀ ਪਾਏ ਜਾਂਦੇ ਹਨ। ਇਸ ਮੇਲੇ ਦੇ ਵਿੱਚ ਖੇਲ, ਕਬੱਡੀ, ਕੁਸ਼ਤੀਆਂ ਅਤੇ ਲੜਕੀਆਂ ਦੀ ਕਬੱਡੀ ਵੀ ਕਰਵਾਈ ਜਾਂਦੀ ਅਤੇ ਜੇਤੂ ਟੀਮਾਂ ਨੂੰ ਵੱਡੇ ਇਨਾਮ ਦਿੱਤੇ ਜਾਂਦੇ ਹਨ। ਇਸ ਮੇਲੇ ਬਾਰੇ ਦੱਸ ਦਈਏ, ਇਹ ਮੇਲਾ ਸਾਵਣ ਦੀ ਪਹਿਲੀ, ਦੂਜੀ ਅਤੇ ਮਾਘ ਦੀ 5-6 ਨੂੰ ਲਗਾਇਆ ਜਾਂਦਾ ਹੈ। ਇਹ ਤਸਵੀਰਾਂ ਤੁਹਾਨੂੰ ਸਾਵਣ ਮਹੀਨੇ ਦੇ ਪਹਿਲੀ ਵਾਲੇ ਦਿਨ ਦੀਆਂ ਦਿਖਾ ਰਹੇ ਹਾਂ। ਦੂਸਰੇ ਦਿਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। fazilka ਦੇ ਪਿੰਡ lakhe ke utar ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੇ ਦਰਬਾਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਣੇ ਰਹਿਣਾ ਸਾਡੇ ਨਾਲ ਵੀਡੀਓ ਦੇ ਅਖੀਰ ਤੱਕ।
ਸਾਡੇ ਇਲਾਕੇ ਦੀ ਆਨ ਤੇ ਸ਼ਾਨ, ਸਾਡੇ ਇਲਾਕੇ ਦਾ ਮਾਣ, ਸਾਡਾ ਵੀਰ ਢਾਣੀ ਬਚਨ ਸਿੰਘ ਤੇ ਚੱਕ ਖੇਵਾ ਤੋਂ ਕਹਿੰਦਾ ਅਸ਼ੋਕ ਮਹਿਕ, ਕਿਉਂਕਿ ਫੁੱਲਾਂ ਦੀ ਮਹਿਕ ਵਰਗਾ ਵਿਚਾਰੇ ਸਾਡੇ ਉਸ ਵੀਰ ਦੀ ਆਵਾਜ਼ ਹੈ। ਕਹਿੰਦੇ ਕਿ ਅਸ਼ੋਕ ਮਹਿਕ ਆ ਰਿਹਾ ਹੈ। ਜਦੋਂ ਕਿਤੇ ਬਾਜ਼ਾਰ ਦੇ ਵਿੱਚ ਜਾਂਦਾ ਹੋਵੇ, ਅੱਜ ਕੱਲ੍ਹ ਸਾਡੇ AM live TV ਦੇ ਇੰਨੇ ਕੁ ਸਬਸਕ੍ਰਾਈਬਰ ਹੋ ਚੁੱਕੇ ਨੇ ਕਿ ਕਹਿੰਦੇ ਨੇ ਕਿ ਉਹ ਚੱਲਿਆ ਅਸ਼ੋਕ ਮਹਿਕ, ਮਾਂ ਪਿਓ ਦਾ ਸ਼ਹਿਜ਼ਾਦਾ ਢਾਣੀ ਬਚਨ ਸਿੰਘ ਵਾਲਾ, ਤੇ ਸਾਡੇ ਲਾਧੂਕਾ ਪਿੰਡ ਦੀ ਵੀ ਆਨ ਤੇ ਸ਼ਾਨ ਹੈ, ਉਸ ਮੇਲੇ ਦੀ ਵੀ ਕਵਰੇਜ ਕਰਦਾ ਹੈ। ਅੱਜ ਬਾਬਾ ਕੜਾਹੀਆਂ ਵਾਲੇ ਦੀ ਮੇਲੇ ਦੀ ਵੀ ਕਵਰੇਜ ਕਰ ਰਿਹਾ ਹੈ। ਅਸ਼ੋਕ ਮਹਿਕ ਦਾ ਇੱਥੇ ਪਹੁੰਚਣ ਤੇ ਸਾਰੇ ਮੇਲਾ ਕਮੇਟੀ ਤੇ ਖੇਡ ਕਮੇਟੀ ਦੇ ਵੱਲੋਂ ਜੀ ਆਇਆਂ ਨੂੰ। ਮਾਲਕ ਚੜ੍ਹਦੀ ਕਲਾ 'ਚ ਰੱਖੇ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਉਹ ਵੱਡੀ ਤਾਕਤ ਹੁੰਦੀ ਹੈ ਜਿਹਦਾ ਮਾਂ ਪਿਓ ਹੈ ਨਾ, ਉਹਨੂੰ ਤੀਰਥ ਸਥਾਨਾਂ ਤੇ ਤੇ ਗੁਰੂ ਘਰਾਂ ਤੇ ਜਾਣ ਦੀ ਲੋੜ ਘੱਟ ਹੁੰਦੀ, ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਸਾਡੇ ਕੋਲ ਸਾਡਾ ਬਾਪੂ ਵਿਛੜ ਗਿਆ, ਪਰ ਬੇਬੇ ਹੈਗੀ ਆ। ਸਵਰਨ ਸਿੰਘ, ਗੱਲ ਸੁਣਨ ਵਾਲੀ ਹੈ। ਕਹਿੰਦਾ ਕਿ ਸਾਈਕਲ ਤੋਂ ਆ ਗਏ ਗੱਡੀਆਂ ਵੱਡੀਆਂ ਤੇ, ਆ ਸਾਈਕਲ ਤੋਂ ਆ ਗਏ ਗੱਡੀਆਂ ਵੱਡੀਆਂ ਤੇ, ਤੇ ਚੋਂਦੀ ਛੱਤ ਤੋਂ ਕੋਠੀਆਂ ਵੱਡੀਆਂ ਤੇ। ਅੱਜ ਸਾਡੇ ਵੱਲ ਹਰ ਕੋਈ ਕੱਸ ਕੇ ਟੌਰ ਵੇਖਦਾ ਏ। ਜੇ ਅੱਜ ਸਾਡਾ ਬਾਪੂ ਜਿਉਂਦਾ ਹੁੰਦਾ ਤਾਂ ਪੁੱਤ ਦੀ ਟੌਰ ਵੇਖਦਾ। ਅੱਜ ਸਾਡਾ ਬਾਪੂ ਜਿਉਂਦਾ ਹੁੰਦਾ ਤਾਂ ਪੁੱਤ ਦੀ ਟੌਰ ਵੇਖਦਾ। ਨਾਲ ਕਹਿੰਦਾ, ਮੱਖਣ ਬਰਾੜ ਦੀਆਂ ਲਿਖਤਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਇੱਕ ਦੋ ਜਿਹੜੀਆਂ ਮੇਰੇ ਵਾਸਤੇ ਨਵੀਆਂ ਨੇ। ਕਹਿੰਦਾ ਕਿ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਆ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਤੇ ਕਿੱਥੋਂ ਬੱਚੇ ਵਿੱਚ ਪਿਆਰ ਵਧੂਗਾ ਜੇ ਦੁੱਧ ਚੁੰਘਾਉਂਦੀ ਨਾ। ਆ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਕਿੱਥੋਂ ਬੱਚੇ ਵਿੱਚ ਪਿਆਰ ਵਧੂਗਾ ਜੇ ਦੁੱਧ ਚੁੰਘਾਉਂਦੀ ਨਾ। ਬੇਸ਼ੱਕ ਸ਼ੀਸ਼ੀ ਭਰ ਕੇ ਦੁੱਧ ਪਿਆਇਆ, ਬੇਸ਼ੱਕ ਭੁੱਖ ਮਿਟਾਊ, ਪਰ ਉਸ ਸ਼ੀਸ਼ੀ ਦੇ ਵਿੱਚ ਮਾਂ ਦੀ ਮਮਤਾ ਕੌਣ ਘੋਲ ਕੇ ਪਾਊ? ਤੇ ਫਿਰ ਕਹਿੰਦੇ ਮੁੰਡੇ ਕੁੜੀਆਂ ਆਖੇ ਲੱਗਦੇ ਨਾ, ਆ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਮੈਂ ਸੁਣਿਆ ਸੀ ਮਾਂ ਬੱਚੇ ਵੱਲ ਪਿੱਠ ਨਹੀਂ ਕਰਕੇ ਸੌਂਦੀ, ਪਰ ਅੱਜ ਦੀ ਮਾਂ ਤਾਂ ਆਪਣਾ ਬੱਚਾ ਕੋਲ ਨਹੀਂ ਪਾਉਣਾ ਚਾਹੁੰਦੀ। ਜੇ ਪਿਆਰ ਨਾਲ ਨਾ ਸਿੰਜਿਆ ਬੂਟਾ ਤਾਂ ਕਿੱਥੋਂ ਦੇਊਗਾ ਛਾਂ? ਆ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਕੀ ਕਰਨਾ ਫਿਰ ਮੱਖਣ ਬਰਾੜਾ ਦੌਲਤ ਥੋਡੀ ਦਾ, ਜੇ ਬੱਚੇ ਨੂੰ ਪਿਆਰ ਨਾ ਮਿਲਿਆ ਆ ਮਾਂ ਦੀ ਗੋਦੀ ਦਾ। ਫਿਰ ਕਹਿੰਦੇ ਬੱਚੇ ਹੰਸਾਂ ਦੇ ਬਣ ਜਾਂਦੇ ਆ, ਆ ਘੋਗੜ ਕਾਂ, ਆ ਗਿੱਲੀ ਥਾਂ ਤੇ ਪੈਣ ਤੋਂ ਡਰਦੀ ਕਿਉਂ ਏ ਅੱਜ ਦੀ ਮਾਂ? ਨਾਲ ਕਹਿੰਦਾ ਕਿ ਉਸੇ ਉੱਤੇ ਹੁੰਦੀ ਏ ਦੀਵਾਲੀ ਤੇ ਲੋਹੜੀ ਜੱਟ ਦੀ, ਤੇ ਰੱਬ ਉੱਤੇ ਹੁੰਦੀ ਏ ਡੰਗੋਰੀ ਜੱਟ ਦੀ। ਕਹਿੰਦਾ ਕਿ ਬੀਜੀ ਹੋਈ ਫਸਲ ਕਰੰਟ ਹੋ ਜਾਵੇ, ਬਿਜਲੀ ਨਾ ਆਵੇ, ਨਹਿਰ ਬੰਦ ਹੋ ਜਾਵੇ, ਬੀਜੀ ਫਸਲ ਕਰੰਟ ਹੋ ਜਾਏ, ਬਿਜਲੀ ਨਾ ਆਵੇ, ਨਹਿਰ ਬੰਦ ਹੋ ਜਾਏ, ਗੜੇ ਮਾਰੀ ਹੋ ਜਾਏ, ਕਿਤੇ ਸੋਕਾ ਪੈ ਜਾਵੇ, ਤੇ ਰੱਬਾ ਤੇਰੀ ਮਰਜ਼ੀ ਹੈ, ਇਹ ਜੱਟ ਕਹਿ ਜਾਵੇ। ਮਰ ਜਾਵੇ ਮੱਝ ਕਦੇ ਘੋੜੀ ਜੱਟ ਦੀ, ਤੇ ਉਸੇ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ, ਤੇ ਰੱਬ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ। ਕਹਿੰਦਾ ਕਿ ਬਾਣੀਆ ਵਪਾਰੀ ਤੇ ਲਖਾਰੀ ਠੱਗਦੇ, ਬਾਣੀਆ ਵਪਾਰੀ ਤੇ ਲਖਾਰੀ ਠੱਗਦੇ, ਆ ਲਿਖਦੇ ਕਚਹਿਰੀਆਂ 'ਚ ਮੇਲੇ ਲੱਗਦੇ। ਕਚਹਿਰੀਆਂ 'ਚ ਮੇਲੇ ਨਹੀਂ, ਆਉਂਦੀ ਕੁਰਕੀ ਤੇ ਉਸ ਵੇਲੇ ਮੂੰਹ ਦੇ ਵਿੱਚ ਫੁੱਲ ਜਾਂਦੀ ਬੁਰਕੀ, ਆ ਕਰੀ ਜਾਂਦੇ ਅਣਖ ਦੀ ਚੋਰੀ ਜੱਟ ਦੀ, ਤੇ ਉਸ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ, ਉਸ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ। ਨਾਲ ਲਿਖਦਾ, ਇੱਕ ਮਿੰਟ ਮਾਤਾ, ਮੈਂ ਇੱਕ ਗੱਲ ਯਾਦ ਆਈ, ਉਹ ਕਰ ਲਾਂ।
ਇੱਕ ਪੱਤਰਕਾਰ ਨੇ, ਜਿਵੇਂ ਸਾਡਾ ਵੀਰ ਅਸ਼ੋਕ ਮਹਿਕ ਹੈ, ਜਿਹੜੇ ਵਿਦੇਸ਼ ਰਹਿੰਦੇ, ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਨੂੰ ਪੰਜਾਬ ਦੀ ਯਾਦ ਨਹੀਂ ਆਉਂਦੀ? ਉਹ ਕਹਿੰਦਾ, ਕਿਉਂ ਨਹੀਂ ਆਉਂਦੀ? ਤਾਂ ਜਿਹੜੀਆਂ ਚਾਰ ਗੱਲਾਂ ਮੈਨੂੰ ਯਾਦ ਨੇ, ਫਿਰ ਪੰਜਾਬੀਆਂ ਨੂੰ ਕਿਹਦੀ ਯਾਦ ਆਉਂਦੀ ਹੈ? ਉਹ ਪੰਜਾਬੀਆਂ ਦੀ ਗੱਲ ਸਾਂਝੀ ਕਰਦਾ। ਉਹ ਕਹਿੰਦਾ ਕਿ ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਪਹਿਰ ਦੇ ਤੜਕੇ। ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਪਹਿਰ ਦੇ ਤੜਕੇ, ਆ ਚਾਰ ਚੁਫੇਰੇ ਨਜ਼ਰ ਮੈਂ ਮਾਰੀ, ਪਿੰਡ ਦੀ ਫਿਰਨੀ ਉੱਤੇ ਖੜ੍ਹ ਕੇ। ਚਾਰ ਚੁਫੇਰੇ ਨਜ਼ਰ ਮੈਂ ਮਾਰੀ, ਪਿੰਡ ਦੀ ਫਿਰਨੀ ਉੱਤੇ ਖੜ੍ਹ ਕੇ। ਜਿਸ ਥਾਂ ਤੇ ਮੈਂ ਤੁਰਨਿਆਂ ਸਿੱਖਾ, ਪਿਓ ਆਪਣੇ ਦੀ ਉਂਗਲੀ ਫੜ ਕੇ, ਨਾ ਕੋਈ ਛੱਪੜ, ਨਾ ਕੋਈ ਪਿੱਪਲ, ਨਾ ਕਿਧਰੇ ਕੋਈ ਨਲਕਾ ਖੜਕੇ, ਨਾ ਕੋਈ ਛੱਪੜ, ਨਾ ਕੋਈ ਪਿੱਪਲ, ਨਾ ਕੋਈ ਨਲਕਾ ਖੜਕੇ। ਆ ਕਿੱਥੇ ਗਏ ਮਾਂ ਤੇਰੇ ਸੂਤ ਗਲੋਟੇ, ਕਿੱਥੇ ਗਏ ਮਾਂ ਤੇਰੇ ਸੂਤ ਗਲੋਟੇ, ਤੇ ਕਿੱਧਰ ਗਏ ਤੇਰੇ ਉਹ ਚਰਖੇ? ਬੜੇ ਦਿਨਾਂ ਦਾ ਭੁੱਖਾ ਹਾਂ ਮੈਂ, ਲਿਆ ਰੋਟੀ ਤੇ ਮੱਖਣੀ ਧਰ ਕੇ, ਜਿਹੜੀ ਅੱਜ ਪਕਾਈ ਤੂੰ ਧੁੱਪੇ ਉਹ ਮੰਜੇ ਦਾ ਓਹਲਾ ਕਰਕੇ, ਜਿਹੜੀ ਅੱਜ ਪਕਾਈ ਧੁੱਪੇ ਤੂੰ ਮੰਜੇ ਦਾ ਓਹਲਾ ਕਰਕੇ। ਮੈਂ ਉਸ ਮਧਾਣੀ ਦੀ ਕੂੰਜ ਨੂੰ ਤਰਸਾਂ, ਪੈਂਦੀ ਸੀ ਜੋ ਤੜਕੇ ਤੜਕੇ। ਥੱਕ ਗਿਆ ਮੈਂ, ਅੱਕ ਗਿਆ ਮੈਂ, ਹੁਣ ਮਾਏ ਮੈਂ ਸੌਣਾ ਚਾਹੁੰਨਾ ਤੇਰੀ ਗੋਦੀ ਦੇ ਵਿੱਚ ਸਿਰ ਧਰ ਕੇ। ਹੁਣ ਮਾਏ ਮੈਂ ਸੌਣਾ ਚਾਹੁੰਨਾ ਤੇਰੀ ਗੋਦੀ ਵਿੱਚ ਸਿਰ ਧਰ ਕੇ। ਮਾਂ ਦਾ ਰੁਤਬਾ ਮੱਖਣ ਬਰਾੜਾ, ਆ ਮਿਲਦਾ ਜੋਬਨ ਗਹਿਣੇ ਧਰ ਕੇ। ਹੁਣ ਮਾਏ ਮੈਂ ਸੌਣਾ ਚਾਹੁੰਨਾ ਆ ਤੇਰੀ ਗੋਦੀ ਦੇ ਵਿੱਚ ਸਿਰ ਧਰ ਕੇ। ਲੋ, ਕਹਿੰਦਾ ਕਿ ਮੈਂ ਪਰਦੇਸੀ ਰੁਲਦਾ ਨੀ ਮਾਏ, ਬੈਠਾ ਵਿੱਚ ਕੈਨੇਡੇ, ਨਾ ਮੇਰਾ ਕੋਈ ਸੰਗੀ ਸਾਥੀ, ਨਾ ਮੇਰੇ ਸੰਗ ਖੇਡੇ। ਆ ਜਿਹੜੇ ਲੋਕਾਂ ਨੂੰ ਕੱਢਿਆ ਨੀ ਮਾਏ ਵਤਨੋਂ ਅਸੀਂ ਲੜ ਕੇ, ਉਹਨਾਂ ਦੀ ਮੈਂ ਕਰਾਂ ਗੁਲਾਮੀ ਦਿਨੇ ਰਾਤੀਂ ਮਰ ਮਰ ਕੇ। ਜਿਹੜੇ ਹੱਥਾਂ ਨੇ ਸੁਣ ਨੀ ਮਾਏ ਪਾ ਪਾਣੀ ਨਾ ਪੀਤਾ, ਭਾਂਡੇ ਮਾਂਜ ਪਕਾਈ ਰੋਟੀ ਤੇ ਗੋਹਾ ਕੂੜਾ ਕੀਤਾ। ਆ ਛੱਡ ਸਰਦਾਰੀ ਮੇਰੀ ਏ ਮਾਏ, ਧਾਰੀ ਆਣ ਫਕੀਰੀ, ਵਿੱਚ ਬਰਫਾਂ ਦੇ ਠੇਡੇ ਖਾਵਾਂ ਤੇ ਕੌਣ ਦੁੱਖਾਂ ਦਾ ਸੀਰੀ। ਮੈਂ ਸੁਣਿਆ ਸੀ ਸਾਡੇ ਵੀ ਵੱਡੇ ਕਰਨ ਕਮਾਈ ਸੀ ਜਾਂਦੇ, ਪਰ ਉਹ ਪੰਜੀਂ ਸੱਤੀਂ ਸਾਲੀਂ ਮੁੜ ਵਤਨੀਂ ਸੀ ਆਉਂਦੇ, ਪਰ ਉਹ ਪੰਜੀਂ ਸੱਤੀਂ ਸਾਲੀਂ ਮੁੜ ਵਤਨੀਂ ਸੀ ਆਉਂਦੇ। ਅਸੀਂ ਤਾਂ ਆਪਣਾ ਘਰ ਬਾਰ ਭੁਲਾ ਤਾ, ਨਾਲੇ ਭੁੱਲ ਗਏ ਪਿੱਛਾ। ਰੰਨ ਮਿਲੀ ਨਾ ਕੰਨ ਵੀ ਪਾਟੇ, ਨਾ ਹੱਥ ਵਿੱਚ ਕੋਈ ਸਿੱਕਾ। ਪਿੰਡ ਮਲਕਿਆਂ ਵਾਲਾ ਮੱਖਣ, ਗੱਲ ਨਾ ਕੋਈ ਲੁਕੋਵੇ। ਅੱਧੀ ਖਾ ਲਿਓ ਸਰਪੰਚ ਸਾਹਿਬ, ਅੱਧੀ ਖਾ ਲਿਓ, ਪਰ ਵਤਨ ਨਾ ਛੱਡਿਓ ਜੇ ਕੋਈ ਸੁਣਦਾ ਹੋਵੇ। ਅੱਧੀ ਖਾ ਲਿਓ, ਪਰ ਵਤਨ ਨਾ ਛੱਡਿਓ ਜੇ ਕੋਈ ਸੁਣਦਾ ਹੋਵੇ। ਆ ਕੋਇਲ ਕੂਕਦੀ ਚੰਗੀ ਲੱਗਦੀ ਜਿੱਦਾਂ ਬਾਗਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਆ ਗੜਵੀ ਗੜਵੀ ਨਾਲ ਭਰ ਜਾਂਦਾ ਦੇਗਾ ਪਿੱਤਲ ਦਾ, ਤੇ ਸ਼ਹਿਰੋਂ ਲਿਆਂਦੇ ਦੁੱਧ ਦੇ ਵਿੱਚੋਂ ਕਿੱਥੋਂ ਖੋਇਆ ਨਿਕਲਦਾ। ਤੇ ਖਾ ਕੇ ਦੱਸੀਂ ਸਰਪੰਚਾ ਫਿਰ ਕਿੰਨਾ ਫਰਕ ਸਵਾਦਾਂ ਚੋਂ। ਆ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਹਿੰਦਾ ਕਿ ਮੰਜੇ ਬਿਸਤਰੇ ਲਿਖਦਾ ਮੰਜੇ ਬਿਸਤਰੇ ਲਿਖਦਾ ਤੇ ਕੋਈ ਸਬਜ਼ੀ ਕੱਟ ਰਿਹਾ। ਆ ਵੇਖ ਸ਼ਰੀਕਾ ਬਹਿ ਕੇ ਸਾਰਾ ਲੱਡੂ ਵੱਟ ਰਿਹਾ। ਇੱਕ ਜਣਾ ਕਹਿੰਦਾ, ਜਾ ਚੱਕ ਲਿਆ ਕੈਨੀ ਖੜ੍ਹੇ ਕਮਾਦਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਕਿ ਰੰਗ ਬਰੰਗੀ ਚਾਨਣੀ ਲੱਗੀ ਸਾਰੇ ਵਿਹੜੇ ਤੇ, ਤੇ ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ, ਤੇ ਜਮਲੇ ਜੱਟ ਦੀ ਤੂੰਬੀ ਵਧੀਆ ਲੱਗਦੀ ਸਾਜ਼ਾਂ ਚੋਂ। ਆ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਲਓ ਮੇਲਾ ਕਮੇਟੀ, ਖੇਡ ਕਮੇਟੀ ਔਰ ਵੱਡਾ ਧੰਨਵਾਦ ਸਾਡੇ ਪ੍ਰੈਸ ਰਿਪੋਰਟਰ ਅਸ਼ੋਕ ਮਹਿਕ ਦਾ, ਜਿਹੜੇ ਕਿ ਹਰ ਸਾਲ ਹਰ ਮੇਲੇ ਨੂੰ ਕਵਰੇਜ ਕਰਦੇ। ਹਾਂ ਮਾਤਾ, ਕੋਈ ਗੱਲ ਸਮਝ ਆਈ? ਇੱਧਰ ਜੇਈ ਸਾਹਿਬ ਦਿਆਲ ਚੰਦ ਜੀ, ਕਾਮਰੇਡ ਸਾਹਿਬ, ਉਹਨਾਂ ਦਾ ਸ਼ਹਿਜ਼ਾਦਾ ਜਿਹਨੂੰ ਕਿ ਪਿਆਰ ਦੇ ਨਾਲ ਟੀਟਾ ਕਹਿੰਦੇ ਆ। ਲਓ ਅਰਦਾਸ ਬੇਨਤੀ ਕੀਤੀ ਹੈ, ਕਹਿੰਦੇ ਕਿ ਪੁੱਤਰ ਲਾਈਨਮੈਨ ਲੱਗ ਜਾਵੇ ਤਾਂ ਪਹਿਲੀ ਤਨਖਾਹ ਬਾਬਾ ਜੀ ਦੇ ਦਰਬਾਰ ਤੇ ਸੇਵਾ ਕਰਾਂਗੇ। ਲਓ ਡਿਊਟੀ ਕਹਿੰਦੇ ਅੰਮ੍ਰਿਤਸਰ ਮਿਲ ਗਈ ਹੈ ਤੇ ਆ 20,000 ਰੁਪਈਆ ਬਾਬਾ ਜੀ ਦੇ ਦਰਬਾਰ ਦੇ ਵਿੱਚ, ਪਹਿਲੀ ਤਨਖਾਹ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਈ ਹੈ। ਇੱਕ ਵਾਰੀ ਤਾੜੀ ਲਾ ਦਿਓ ਖੁੱਲ੍ਹ ਕੇ ਸਾਰੇ ਜਣੇ, ਕਿਉਂਕਿ ਸਵੇਰੇ ਹੋਰ ਪਹਿਲੀਆਂ ਤਨਖਾਹਾਂ ਬੜਿਆਂ ਦੀਆਂ ਆਉਣੀਆਂ, ਬੜੇ ਮਾਸਟਰ ਲੱਗੇ ਆ ਤੇ ਬੜੇ ਲਾਈਨਮੈਨ ਲੱਗੇ ਆ। ਹੁਣ ਅਗਲੀ ਬੇਨਤੀ ਹੈ ਕਿ ਅਗਲੇ ਮੇਲੇ ਤੱਕ ਜੋੜੀਆਂ ਲਾ ਦਿਓ। ਇੱਕ ਪੜ੍ਹੀ ਲਿਖੀ ਮੈਡਮ ਕਿਧਰੇ ਮਿਲ ਜਾਵੇ ਤੇ ਫਿਰ ਟੀਟੇ ਦੀ ਮਾਂ ਕਹਿੰਦੀ ਹੈ ਕਿ ਉਹ ਵੀ ਨੌਕਰੀ ਲੱਗੀ ਹੋਈ ਤੇ ਪਹਿਲੀ ਤਨਖਾਹ ਉਹਦੀ ਵੀ ਲੈ ਕੇ ਆਵਾਂਗੇ। ਲਓ ਬਾਬਾ ਜੀ ਦੇ ਦਰਬਾਰ ਤੇ ਇਹਨਾਂ ਨੇ ਹਾਜ਼ਰੀ ਲਵਾਈ ਹੈ। ਜੇਈ ਸਾਹਿਬ ਦਿਆਲ ਚੰਦ ਜੀ ਸਾਡੇ ਕੋਲ ਪਹੁੰਚੇ ਹੈ। ਮਾਲਕ ਚੜ੍ਹਦੀ ਕਲਾ 'ਚ ਰੱਖੇ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਲਓ ਉਧਰਲੇ ਪਾਸੇ।